ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਵਿੱਚ ਜਰਸੀ ਆ, ਟੌਪ ਬਰੀਡ ਆ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਠੀਕ ਆ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਸੁੱਖਾ ਗਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਪੈ ਗਿਆ, ਇੱਧਰ ਨਿਹਾਲ ਸਿੰਘ ਵਾਲਾ ਪੈ ਗਿਆ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ ਟੌਪ ਬਰੀਡ, ਕਿਹੜਾ ਸੂਆ?
ਵੀਰੇ ਛੇ ਦੰਦ ਮੂੰਹੋਂ ਆ, ਦੂਜਾ ਸੂਆ, ਪਲੂਣ ਦਾ ਮਾਲਕਾਂ ਦਾ ਦੱਸਿਆ ਵਾ ਸਤਾਰਾਂ ਅਠਾਰਾਂ ਕਿਲੋ ਕੱਢਿਆ ਵਾ।
ਓਕੇ। ਹੂੰ
ਆਪਾਂ ਕੋਈ ਵੀਹ ਨਹੀਂ ਕਹਿੰਦੇ, ਪੱਚੀ ਨਹੀਂ ਕਹਿੰਦੇ, ਆਪਾਂ ਕਿਹੜਾ ਚੋ ਕੇ ਆਏ ਆ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਓਕੇ, ਸਹੀ ਆ ਬਾਈ, ਸਹੀ ਆ।
ਬੱਚੀ ਜਾਣੀ ਕਿ ਦੁੱਧ ਜਿਵੇਂ ਠੰਡ ਆ ਗਈ ਵੀਹ ਤੋਂ ਬਾਹਰ ਵਾਲੀ ਆ, ਤੇ ਬਰੀਡ ਇੰਨੀ ਆ ਬੱਚੀ ਦੇ, ਕੰਨ ਦੇਖਦਾ ਤੂੰ, ਮੂੰਹ ਦੇਖ ਇੱਧਰ।
ਹੂੰ ਠੀਕ ਹੈ ਬਾਈ। ਹੂੰ ਬਈ ਜਮੇ ਚਾਰ ਉਂਗਲਾਂ ਦਾ ਕੰਨ ਆ ਹਨਾ, ਬਰੀਡ ਨਹੀਂ ਦੁੱਧ ਦੇਣਾ, ਸਹੀ ਗੱਲ ਆ ਬਾਈ।
ਹਾਂ ਬਰੀਡ ਨਹੀਂ ਦੁੱਧ ਦੇਣਾ ਡਾਕਟਰ। ਹਾਂ ਹਾਂ
ਬਾਕੀ ਪਲੀ ਵੀ ਵਜਨ ਵਾਲੀ ਫੁੱਲ ਆ, ਜਾਨ ਵਾਲੀ ਆ ਪੂਰੀ।
ਫਾਰਮ ਵਾਲੀ ਬੱਚੀ ਆ ਨਾ ਵੀਰੇ। ਹਾਂ ਹਾਂ
ਖੋਲ ਦੇ ਬਾਈ, ਤੋਰ ਦੇ। ਫੁੱਲ ਬਰੀਡ ਆ, ਪਛਾਂ ਤੋਂ ਦੇਖੋ ਪੁੜਾ ਪੁੜਾ ਬਹੁਤ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਾਲ ਢਿੱਲਾਂ ਕੱਢੂ ਕਰਮ ਵਾਲੀ ਨੇ, ਫੇਰ ਸੋਣਾ ਡਾਇਮੰਡ ਪੀਸ ਆ ਕਿ ਨਹੀਂ ਜੀ?
ਡਾਇਮੰਡ ਜੀ ਇੱਕ ਤਰ੍ਹਾਂ ਦੀ ਵਜਨ ਬੋਜਨ ਵਾਲੀ,
ਹੂੰ
ਠੰਡੀ ਸੀ ਲੈਣੀ ਆ, ਹੱਥੀ ਚੋਂਦੇ ਰਹੇ ਦੋਹੇ ਪਾਸੇ ਬਹਿ ਕੇ।
ਹੂੰ ਲੈ ਬਾਈ ਇੱਥੇ ਜੇ ਖੜਾ ਮਾੜੀ ਗਾਹਾਂ ਕਰ, ਇੱਥੇ ਜੇ ਖੜਾ ਖੁੱਲੇ ਜੇ ਥਾਂ ਪਰੇ ਨੂੰ ਕਰਕੇ ਲੈ ਹੁਣ ਬਹਿ ਕੇ ਦਿਖਾ ਥੱਲੇ ਬਾਈ, ਜਿੱਥੇ ਮਰਜ਼ੀ ਖੜਾ ਲਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ।
ਹਾਂ ਆ ਦੇਖੋ, ਹਾਂ ਜਿਵੇਂ ਮਰਜੀ ਵਜਾ ਲਾ ਡਾਕਟਰ, ਰੱਸਾ ਛੱਡਤਾ ਉੱਤੇ।
ਰੱਸਾ ਵੀ ਸੱਟਤਾ ਬਾਈ ਨੇ, ਕਿਆ ਬਾਤ ਆ।
ਹਾਂ ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ।
ਹੂੰ ਲੈ
ਆ ਦੇਖ ਡਾਕਟਰ, ਢਿੱਲ ਦੇਖ ਕਿੰਨੀ ਪਈ ਬੱਚੀ ਦੀ ਹਜੇ ਆ ਮਗਰੋਂ।
ਸਹੀ ਗੱਲ ਆ ਬਾਈ, ਕੱਚੀ ਕੱਚੀ ਆ ਨਾ ਗੱਲ ਹੀ।
ਹਾਂ ਹਾਂ ਕੱਚੀ ਬਸ ਆਪ ਤਾਂ ਦਸ ਦਿਨ ਦੀ ਕੱਚੀ ਆ ਡਾਕਟਰ।
ਹੂੰ ਹੂੰ ਕੋਈ ਬਾਹਲੇ ਦਿਨਾਂ ਦੀ ਨਹੀਂ ਕੱਚੀ ਕਰਮ ਵਾਲੀ, ਫੁੱਲ ਬਰੀਡ ਆ ਬਾਈ, ਕਿਆ ਬਾਤ ਆ।
ਹਾਂ ਹਾਂ ਹੂੰ
ਕਲਰ ਅਸਲ ਜਰਸੀ ਵਾਲਾ ਕਿ ਨਹੀਂ ਬਾਈ?
ਪਿਓਰ ਜਰਸੀ ਹੈ ਵੀਰੇ, ਇੱਕ ਨੰਬਰ। ਇੱਕ ਤਾਂ ਕਹਿੰਦੇ ਹੁੰਦੇ ਨਾ ਬਰੀਡ ਹੀ ਦੱਸਦੀ ਹੈ ਬੱਚੀ ਦੀ, ਲਹੂ ਆ।
ਹੂੰ ਬਰੀਡ ਹੀ ਦੱਸਦੀ ਆ,
ਬਾਕੀ ਮੈਲ ਵਾਲੀ ਬੱਚੀ ਜੇ ਇਹਨੇ ਨਾ ਦੁੱਧ ਕੱਢਿਆ ਫਿਰ ਫਾਇਦਾ ਕੀ ਆ।
ਸਹੀ ਗੱਲ।
ਝੋਲ ਬੱਚੀ ਦੀ ਹਜੇ ਝੋਲੀ ਬਹੁਤ ਪਈ ਹੈ ਬੱਚੀ ਦੀ।
ਹੂੰ ਝੋਲ ਬਹੁਤ ਪਈ ਆ ਬਾਈ, ਕੱਚੀ ਕੱਚੀ ਆ ਬਸ।
ਹਾਂ
ਹੂੰ
ਪਾਲੀ ਵੀ ਬੜੀ ਸ਼ੌਂਕ ਨਾਲ, ਦੁੱਧ ਵੀ ਬੱਚੀ ਤਾਂ ਹੀ ਕੱਢਦੀ ਆ ਬਾਈ, ਜੇ ਬਰੀਡ ਕੱਢਦੀ ਆ ਇੱਕ ਸੇਵਾ।
ਸਹੀ ਆ। ਮੁੱਲ ਕੀ ਆ? ਜਾਇਜ਼।
ਮੁੱਲ ਵੀਰੇ ਇਹਦਾ ਫੋਨ ਤੇ ਕਰਾਂਗੇ, ਮੈਥੋਂ ਵੇਚਣ ਵਾਲੇ ਬੰਦੇ ਵਾਲੇ ਲੈ ਜਾਂਦੇ ਆ, ਫਿਰ ਅਗਲਾ ਕਹਿੰਦਾ ਯਾਰ ਤੂੰ ਮੁੱਲ ਨਾ ਕਰਿਆ ਕਰ, ਮੁੱਲ ਆਪਣਾ ਜਾਇਜ਼ ਹੋਊਗਾ।
ਠੀਕ ਆ ਬਾਈ, ਜਾਇਜ਼ ਹੀ ਹੋਊਗਾ। ਠੀਕ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਜਾਇਜ਼ ਰੱਖਾਂਗੇ।
ਹਾਂ ਮੁੱਲ ਨਹੀਂ ਆਪਣਾ। ਹਾਂ
ਕਈ ਵਾਰੀ ਬਾਈ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਆ, ਉਹਦਾ ਕਰਕੇ ਥੋੜਾ ਜਿਹਾ ਪਰਦਾ ਰੱਖਣਾ ਪੈਂਦਾ ਬਾਈ। ਲੇਵਾ ਚੈੱਕ ਕਰ ਲਓ ਤੇ ਵੇਚ ਚ ਕੋਕੇ ਬਾਈ ਕਹਿੰਦਾ ਫੋਨ ਲਾ ਲਿਓ, ਜਮਾ ਜਾਇਜ਼ ਮੁੱਲ।
ਲੇਵਾ ਤਾਂ ਵੀਰੇ ਹਜੇ ਉਹਦਾ ਕਿ ਦੇਖ ਇੱਧਰ।
ਹੂੰ ਕੱਚੀ ਕੱਚੀ ਆ ਨਾ, ਢੁੱਲ ਬਹੁਤ ਪਈ ਆ।
ਹਾਂ ਬੱਚੇ ਤੁਰਿਆ ਨਹੀਂ ਜਾਂਦਾ ਲੇਵਾ ਲੈ ਕੇ ਤਾਂ ਉਹ ਕਹਿੰਦੇ
ਹੂੰ ਲੈ ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ।
ਬਾਹਲਾ ਚੰਗਾ ਵੀਰੇ।
ਅੱਗੇ ਦੋ ਨੰਬਰ ਤੇ ਆ ਗਈ।
ਇਹ ਵੀ ਵੀਰੇ ਦੂਜਾ ਸੂਆ।
ਕਿੰਨੇ ਦਿਨ ਲਊ?
ਇਹ ਲੈ ਜੂ ਵੀਰੇ ਪੰਦਰਾਂ ਤੋਂ ਵੀਹ ਦਿਨ ਲੈ ਜੇ, ਕੱਚੀ ਹੈ ਇਹ, ਮੈਂ ਕਹਦਾ ਤੈਨੂੰ।
ਓਕੇ।
ਹਾਂ, ਐਵੇਂ ਬੱਚੀ ਦੀ ਬਰੀਡ ਇਹਦੀ ਵੀ ਉਹਦੀ ਫੁੱਲ ਆ, ਆਪਾਂ ਮਾਲ ਚੰਗਾ ਹੀ ਲੈਨੇ ਆ ਡਾਕਟਰ।
ਓਕੇ। ਹੂੰ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹਦਾ ਦੁੱਧ ਤਾਂ ਬਈ ਉਹਨੇ ਉੱਨੀ ਕਿਲੋ ਕਿਹਾ, ਪਲੂਣ ਦਾ ਚੋਇਆ ਵਾ, ਹਜੇ ਕੱਚੀ ਕੁੱਚੀ ਆ, ਬਰੀਕੀਆਂ ਬਹੁਤ ਆ, ਬੱਚੀ ਦਾ ਮੂੰਹ ਦੇਖ ਇਹਦਾ ਵੀ।
ਠੀਕ ਆ ਬਾਈ। ਬਰੀਕ ਵਾਲੀ ਆ ਨਾ। ਕਿਆ ਬਾਤ ਆ ਬਾਈ, ਬਿਊਟੀ ਇੱਕ ਨੰਬਰ ਹੈ ਨਾ।
ਹਾਂ ਹਾਂ ਹਾਂ,
ਹਾਂ, ਫੁੱਲ ਬਰੀਡ, ਬਿਊਟੀ ਇੱਕ ਨੰਬਰ, ਫੇਸ ਬੋਦੀ ਟੋਆ ਟੂਆ ਪੂਰਾ ਚੰਗਾ, ਕੁਆਲਿਟੀ ਫੁੱਲ ਆ।
ਮਾੜਾ ਆਪਾਂ ਪਸ਼ੂ ਲੈਂਦੀ ਨਹੀਂ ਡਾਕਟਰ
ਬਹੁਤ ਚੰਗੀਆਂ ਨੇ ਵਹਿੜਾਂ ਦੋਨੇ ਬਾਈ। ਬਾਕੀ ਮੰਗ ਫੁੱਲ ਆ, ਮਾਰਕੀਟ ਫੁੱਲ ਆ ਇਹਨਾਂ ਦੀ, ਕਿ ਨਹੀਂ ਬਾਈ?
ਵੀਰੇ। ਆਹੋ ਨਹੀਂ ਹਿਮਾਚਲ ਵਾਲੀਆਂ ਮਰਗਾਂ ਜਿਹੀਆਂ, ਸਮਝ ਗਿਆ ਗੱਲ ਉਹ?
ਹੂੰ, ਜਾਣ ਵਾਲੀ ਆ।
ਹਾਂ, ਠੰਡੀ ਸੀ ਲੈ ਵੀ ਬਥੇਰੀ ਐ, ਦੇਖ ਜਿਵੇਂ ਮਰਜੀ ਬਹਿ ਜਾ।
ਹੂੰ, ਲੈ ਬਾਈ, ਇੱਕ ਮਿੰਟ ਇੱਧਰ ਦੀ ਦਿਖਾਉਣਾ, ਐਂ ਬੈਠਾ ਰਹੀ।
ਹਾਂ,
ਲੈ ਬਾਈ, ਠੰਡੀ ਦੇਖ, ਫੁੱਲ ਫੁੱਲ ਠੰਡੀ ਆ ਨਾ।
ਜਿਵੇਂ ਮਰਜੀ ਦੋਹੇ ਪਾਸੇ ਬਹਿ ਕੇ ਇਹਨੂੰ ਚੋਂਦੇ ਰਿਹਾ। ਹਾਂ, ਇਹਦਾ ਤਾਂ ਡਾਕਟਰ ਦੇਵਾ ਉਦੋਂ ਵੀ ਬਾਹਰ ਦੇਖਦਾ।
ਹੂੰ, ਹਾਂ, ਕੱਚੀ ਕੱਚੀ ਆ ਅਜੇ।
ਹਾਂ, ਮੱਛੀ ਤੇ ਬਰੀਡ ਬਹੁਤ ਚੰਗੀ ਹੈ ਨਾ ਡਾਕਟਰ ਇਹ।
ਹਾਂ, ਦੱਸਣਾ ਜਿੱਦੇ ਤਿਆਰ ਹੋ ਗਈ ਬੈਠ ਕੇ ਨਹੀਂ।
ਹਾਂ,
ਹੂੰ, ਮੁੱਲ ਇਹਦਾ ਵੀ ਫੋਨ ਤੇ ਹੋਊ।
ਇਹਦਾ ਵੀ ਵੀਰੇ ਫੋਨ ਤੇ ਹੋ ਯਾਰ, ਲੈਣ ਵਾਲੇ ਕਹਿੰਦੇ ਯਾਰ ਤੂੰ ਮੁੱਲ ਨਾ ਕਰਿਆ ਕਰ, ਤੇ ਐਸ ਕਰਕੇ ਯਾਰ ਫਿਰ ਵੇਚਣ ਵਾਲਾ ਪਰਦਾ ਰੱਖਣਾ ਪੈਂਦਾ ਹੈ।
ਹੂੰ, ਸਹੀ ਹੈ, ਜ਼ਰੂਰੀ ਹੈ ਬਾਈ। ਹੂੰ, ਜਮਾ ਜਾਇਜ਼ ਮੁੱਲ ਹੋਊ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਕੱਚੀ ਦੇ ਹਿਸਾਬ ਦਾ ਮੁੱਲ ਹੋਊ ਜਮਾ। ਢਿੱਲਾਂ ਦੇਖੋ, ਬਾਲ ਦੇਖੋ, ਲੈ ਸਾਰੀਆਂ ਬਾਲ ਢਿੱਲਾਂ ਕੱਢੂ ਫਿਰ ਸੋਹਣਾ ਪਾਣੀ ਬਹੁਤ ਚੰਗਾ ਲੱਗਿਆ ਯਾਰ, ਇੱਕ ਨੰਬਰ ਗੁਲਾਬੀ ਥਣ, ਕਿਆ ਬਾਤ ਹੈ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਿਆ ਵਾ ਯਾਰ,
ਫੇਸ ਦੇਖੀ ਟੋਆ, ਬੋਦੀ ਵਾਦੀ ਪੂਰੀ ਚੰਗੀ ਆ ਕਰਮ ਵਾਲੀ।
ਬਹੁਤ ਡਾਕਟਰ ਦੋਹਾਂ ਦੇ ਬਰੀਡ ਹੀ ਵਾਲੀ ਬੱਚੀਆਂ ਦੀ। ਮਾੜਾ ਪਸ਼ੂ ਆਪਾਂ ਡਾਕਟਰ ਲੈ ਕੇ ਨਹੀਂ ਰਾਜੀ, ਨਾ ਵਿਕਦਾ ਮੈਥੋਂ।
ਸਹੀ ਆ ਬਾਈ। ਹੂੰ, ਨਗ ਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।